ਕਪੂਰਥਲਾ ਦੇ ਪਿੰਡ ਫੂਲੇਵਾਲ ਦਾ ਗੁੱਜਰ ਭਾਈਚਾਰੇ ਦਾ ਨੌਜਵਾਨ ਬਣਿਆ ਕਬੱਡੀ ਸਟਾਰ।
ਮੇਰਾ ਨਾਮ ਯਕੂਬ ਅਲੀ ਫੂਲੇਵਾਲ ਹੈ ਜੀ। ਇਹ ਮੇਰਾ ਛੋਟਾ ਵੀਰ ਆ ਬੱਚੀ ਫੂਲੇਵਾਲ, ਫਸਟ ਟਾਈਮ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਖੇਡ ਕੇ ਆਇਆ ਵਾ ਔਰ ਮੈਂ ਪੂਰੇ ਪਿੰਡ ਦਾ ਧੰਨਵਾਦ ਕਰਦਾ ਵਾਂ ਔਰ ਜਿਨ੍ਹਾਂ ਨੇ ਇਸ ਦੇ ਜਾਣ ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਪੂਰੇ ਨਗਰ ਦਾ ਧੰਨਵਾਦ ਕਰਦੇ ਆ ਔਰ ਬਹੁਤ ਵੱਡੀ ਅਚੀਵਮੈਂਟ ਹਾਸਲ ਕਰਕੇ ਇਹ ਅੱਜ ਪਰਤੇ ਆ ਔਰ ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਫੂਲੇਵਾਲ ਪਿੰਡ ਦਾ ਨਾਮ ਰੋਸ਼ਨ ਹੋਇਆ। ਸਾਡੇ ਫੂਲੇਵਾਲ ਪਿੰਡ ਦੇ ਵਿੱਚ ਇੱਕ ਇਹ ਪਹਿਲਾ ਇੱਕ ਖਿਡਾਰੀ ਹੋਇਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਅੱਜ ਖੇਡ ਕੇ ਆਇਆ ਔਰ ਮੈਂ ਪੂਰੇ ਨਗਰ ਦਾ, ਪਿੰਡ ਵਾਸੀਆਂ ਦਾ, ਪੂਰੀ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇਹਨਾਂ ਭਰਵਾਂ ਸਵਾਗਤ ਕੀਤਾ ਔਰ ਇਸ ਨੌਜਵਾਨ ਦਾ ਉਤਸ਼ਾਹ ਵਧਾਉਣ ਦਾ ਕਰਕੇ ਪੂਰਾ ਨਗਰ ਅੱਜ ਪੂਰਾ ਖੁਸ਼ ਹੈ ਜੀ।
ਹਾਂਜੀ ਭਾਜੀ, ਤੁਸੀਂ ਕਿਹੜੀ ਅਚੀਵਮੈਂਟ ਕੀਤੀ ਹੈ? ਪਹਿਲਾਂ ਆਪਣਾ ਨਾਮ ਤੇ ਕਿਹੜੀ ਅਚੀਵਮੈਂਟ ਕਰਕੇ ਆਏ ਹੋ, ਉਹ ਦੱਸੋ।
ਭਾਈ, ਨਾਮ ਮੇਰਾ ਮੁਹੰਮਦ ਸ਼ਫੀ ਆ, ਨਿਕਨੇਮ ਬੱਚੀ ਆ, ਫੂਲੇਵਾਲ ਪਿੰਡ ਆ ਭਾਈ ਮੇਰਾ, ਜਿਹੜਾ ਕਪੂਰਥਲੇ ਤੋਂ ਆ ਭਾਈ। ਤੇ ਮੈਂ ਨਿਊਜ਼ੀਲੈਂਡ ਗਿਆ ਸੀ ਭਾਈ ਖੇਡਣ। ਆਪਾਂ ਉੱਥੇ ਭਾਈ ਬੈਸਟ ਪਰਫਾਰਮੈਂਸ ਦੇ ਕੇ ਆਏ ਭਾਈ।
ਅੱਛਾ, ਕਿਹੜੀ ਗੇਮ 'ਚ ਗਏ ਸੀ?
ਬੈਸਟ ਕਬੱਡੀ ਪਲੇਅਰ ਆ ਭਾਈ ਮੈਂ।
ਕਿਹੜੀ ਗੇਮ? ਕਬੱਡੀ ਪਲੇਅਰ ਹੋ।
ਹਾਂਜੀ, ਮੈਂ ਰੇਡਰ ਆ, ਬੈਸਟ ਬੈਸਟ ਰੇਡਰ ਆ ਭਾਈ।
ਅੱਛਾ, ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨੇ ਪਲੇਅਰ ਗਏ ਸੀ ਇੱਥੋਂ, ਯਾਨੀ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੁਸੀਂ?
ਹਾਂਜੀ ਭਾਈ, ਇੰਡੀਆ ਤੋਂ ਭਾਈ।
ਇੰਡੀਆ ਨੂੰ। ਪੰਜਾਬ ਤੋਂ ਕਿ- ਕਿੰਨੇ ਪਲੇਅਰ ਸੀਗੇ ਟੋਟਲ ਗਏ ਜਿਹੜੇ?
ਪਲੇਅਰ ਭਾਈ ਕਾਫੀ ਸੀ ਆਪਣੇ ਦੇ, ਪਲੇਅਰ ਕਾਫੀ ਗਏ ਸੀ ਆਪਣੇ।
ਹੂੰ, ਠੀਕ ਹੈ।
ਆਪਣਾ ਪਰਫਾਰਮੈਂਸ ਟੌਪ ਤੇ ਆਇਆ ਬਾਈ।
ਹਾਂ, ਟੌਪ ਤੇ ਆਇਆ। ਤੇ ਉੱਥੇ ਤੁਸੀਂ ਕੀ ਅਚੀਵਮੈਂਟ ਹਾਸਿਲ ਕੀਤੀ ਹੈ, ਯਾਨੀ ਕੀ ਅਹ, ਅਹ, ਕੋਈ ਨਾਮ ਸੀਗਾ ਕੱਪ ਦਾ, ਕੀ ਨਾਮ ਸੀਗਾ ਉਹਦਾ?
ਹਾਂਜੀ। ਹਾਂਜੀ ਭਾਈ, ਉਹਦੇ ਆਪਣੇ ਨਾ ਹਰੇਕ ਉੱਥੇ ਸਿਟੀਆਂ ਜਿਹੜਾ ਕੱਪ ਹੁੰਦੇ ਆ, ਫੈਡਰੇਸ਼ਨਾਂ ਦੇ ਕੱਪ ਹੁੰਦੇ ਆ, ਆਪਾਂ ਤਾਂ ਹਰੇਕ ਫੈਡਰੇਸ਼ਨ ਦੇ ਫਸਟ ਹੀ ਰਹੇ ਭਾਈ, ਬੈਸਟ ਰਿਹਾ ਆਪਣਾ।
ਠੀਕ ਹੈ, ਠੀਕ ਹੈ। ਕਦੋਂ ਗਏ ਸੀ? ਕਦੋਂ ਗਏ ਸੀਗੇ?
ਆਪਾਂ ਭਾਈ ਗਏ ਸੀ ਅਪ੍ਰੈਲ ਚ ਗਏ ਸੀ, ਨਹੀਂ ਮਾਰਚ, ਵੀਹ ਮਾਰਚ ਨੂੰ ਗਏ ਸੀ ਭਾਈ, ਅੱਜ ਵਾਪਸੀ ਭਾਈ ਆਪਣੀ।
ਅਪ੍ਰੈਲ ਚ ਗਏ। ਠੀਕ ਹੈ। ਕਿੰਨੇ ਮੈਚ ਹੋਏ ਉੱਥੇ?
ਭਾਈ ਛੇ ਕੱਪ ਹੋਏ।
ਛੇ ਕੱਪ ਹੋਏ ਹੈ ਨਾ।
ਹਾਂਜੀ, ਦੋ ਮਿਸ ਹੋ ਗਏ ਸੀ, ਮੈਂ ਲੇਟ ਹੋ ਗਿਆ ਸੀ, ਤੇ ਦੋ ਚਾਰ ਖੇਡੇ, ਬੈਸਟ ਰਿਹਾ ਆਪਣਾ।
ਠੀਕ ਹੈ। ਚਾਰ ਬੈਸਟ ਖੇਡੇ ਹੈ ਨਾ।
ਹਾਂਜੀ,
ਤੇ ਉਹਦੇ ਵਿੱਚ ਤੁਸੀਂ ਬੈਸਟ ਕੀ ਜਾਫੀ ਰਹੇ ਤੇ ਰੀਡਰ ਬੈਸਟ?
ਹਾਂ, ਰੇਡਰ ਰੇਡਰ ਭਾਈ, ਆਪਣਾ ਪਰਫਾਰਮੈਂਸ ਵਧੀਆ ਰਿਹਾ, ਬੈਸਟ ਰੇਡਰ ਰਹੇ ਭਾਈ।
ਠੀਕ ਹੈ। ਤੇ ਕਿੱਦਾਂ ਫੀਲ ਕਰ ਰਹੇ ਹੋ, ਯਾਨੀ ਕਿ ਫਸਟ ਟਾਈਮ ਗਏ ਸੀ?
ਭਾਈ ਬਹੁਤ ਵਧੀਆ ਭਾਈ, ਪਿੰਡ ਦਿਆਂ ਨੇ ਬਹੁਤ ਮਾਣ ਤਾਣ ਕੀਤਾ, ਬਾਕੀ ਮੁੰਡੇ ਯਾਰਾਂ ਦੋਸਤਾਂ ਨੇ ਬਹੁਤ ਮਾਣ ਕੀਤਾ ਬਹੁਤ ਜ਼ਿਆਦਾ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਖੇਡ ਕੇ ਆਏ ਹੋ?
ਭਾਈ ਫਸਟ ਵਾਰੀ ਨਿਊਜ਼ੀਲੈਂਡ ਖੇਡੇ।
ਅੱਛਾ, ਤੇ ਕੋਈ ਕਿਸੇ ਦੀ ਸਪੋਰਟ ਰਹੀ ਹੋਵੇ ਜਾਂ ਕਿਸੇ ਨੇ ਕੀਤਾ ਹੋਵੇ, ਹੈਲਪ ਕੀਤੀ ਹੋਵੇ ਜਾਂ ਕਿੱਦਾਂ ਕੀ ਹੈ?
ਹਾਂਜੀ ਭਾਈ, ਸਪੋਰਟ ਸਾਰੇ ਭਰਾਵਾਂ ਦੀ ਆ, ਆਹ ਬੰਦਾ ਆਪਣੇ ਨਾਲ ਬਹੁਤ ਖੜਿਆ ਭਾਈ।
ਠੀਕ ਹੈ।
ਹਾਂਜੀ, ਬਾਕੀ ਆਪਣੇ ਬਾਪੂ ਮਾਮੇ ਆਪਣੇ ਸਾਰਿਆਂ ਦੀ ਸਪੋਰਟ ਆ।
ਕਿਹੜੀ ਕਿਹੜੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋ?
ਹਮ, ਮੈਂ ਭਾਈ ਗੁੱਜਰ ਆ ਭਾਈ, ਮੈਂ ਗੁੱਜਰੀ ਬਾਬਾ।
ਗੁੱਜਰ ਬਿਲੋਂਗ ਨਾ। ਗੁੱਜਰ ਕਮਿਊਨਿਟੀ ਚ ਇਸ ਤੋਂ ਪਹਿਲਾਂ ਕੋਈ ਖੇਡਣ ਗਿਆ?
ਹਾਂਜੀ ਭਾਈ, ਆਪਣਾ ਮੱਖਣ।
ਅੱਛਾ, ਮੱਖਣ ਵੀ ਇਹ ਵੀ ਗਏ ਨੇ, ਹਨਾ?
ਹਾਂਜੀ ਹਾਂਜੀ, ਇਹ ਇਹ ਵੀ
ਇਹ ਵੀ ਉੱਥੇ ਆਇਆ ਭਾਈ।
ਇਸ ਵਾਰ ਵੀ ਨਾਲ ਸੀਗੇ?
ਨਿਊਜ਼ੀਲੈਂਡ ਹੀ ਖੇਡ ਕੇ ਆਇਆ ਭਾਈ।
ਹੁਣ ਵੀ ਨਾਲ ਹੀ ਸੀਗੇ?
ਹਾਂਜੀ ਭਾਈ।
ਹਾਂ
ਕਿੱਦਾਂ ਦਾ ਮਹਿਸੂਸ ਹੋ ਰਿਹਾ ਹੁਣ ਤੁਹਾਨੂੰ ਕਿ ਤੁਸੀਂ ਅੱਜ ਖੇਲ ਕੇ ਆਏ ਹੋ ਤੁਸੀਂ ਉੱਥੋਂ?
ਭਾਈ ਭਾਈ ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਈ, ਜੋ ਕਿ ਮਾਣ ਤਾਣ ਬਹੁਤ ਮਿਲਿਆ ਭਾਜੀ,
ਤੇ ਅੱਜ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਕੋਈ ਅਹ, ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ?
ਹਾਂਜੀ ਭਾਈ, ਮੈਂ ਇਹ ਕਹਿੰਦਾ ਕਿ ਨਸ਼ੇ ਪੱਤਿਆਂ ਤੋਂ ਬਚੋ ਭਾਈ, ਆਪਣੇ ਕਬੱਡੀ ਵਾਲਾ ਆਓ ਭਾਈ। ਬਾਕੀ ਘਰ ਫੈਮਿਲੀ ਦੀ ਸਪੋਰਟ ਜ਼ਿਆਦਾ ਚਾਹੀਦੀ ਭਾਜੀ। ਜਿੱਦਾਂ ਭਾਈ ਫੈਮਿਲੀ ਸਪੋਰਟ ਬਹੁਤ ਜ਼ਰੂਰੀ ਆ ਭਾਜੀ, ਕਿ ਜਿੱਦਾਂ ਆਪਾਂ ਫੈਮਿਲੀ ਜ਼ਿਆਦਾਤਰ ਸਪੋਰਟ ਨਹੀਂ ਕਰਦੇ ਨਿਆਣਿਆਂ ਨੂੰ, ਨਿਆਣੇ ਫੇਰ ਗਲਤ ਗਲਤ ਕੰਮਾਂ 'ਚ ਜਾਂਦੇ ਆ।
ਪੇਰੈਂਟਸ ਨੂੰ ਸਪੋਰਟ ਕਰਨੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ, ਜ਼ਿਆਦਾ ਮਾਂ ਪਿਓ ਸਪੋਰਟ ਕਰੂਗੇ ਭਾਜੀ, ਹਰੇਕ ਭਾਜੀ ਕਾਮਯਾਬ ਹੋਊਗਾ।
ਤੇ ਹੁਣ ਤੁਸੀਂ ਖੇਲ ਕੇ ਆਏ ਹੋ ਅਹ, ਨਿਊਜ਼ੀਲੈਂਡ ਦੇ, ਜਿੱਤ ਕੇ ਆਏ ਹੋ, ਅਗਲੇ ਅੱਗੇ ਦੀ ਕੀ ਪਲਾਨਿੰਗ ਤੁਹਾਡੀ?
ਅੱਗੇ ਵੀ ਭਾਜੀ ਹੋਰ ਵਧੀਆ ਪਰਫਾਰਮੈਂਸ ਦੇਵਾਂਗੇ ਤੇ ਹੋਰ ਵਧੀਆ ਖੇਡਾਂਗੇ ਹਰੇਕ ਕੰਟਰੀਆਂ 'ਚ ਭਾਜੀ। ਹੁਣ ਗਾਂਹ ਦੀ ਆਪਣੀ ਫੇਰ ਸਿਲੈਕਸ਼ਨ ਹੋ ਗਈ ਆ ਭਾਜੀ ਵਧੀਆ ਖੇਡਣ ਕਰਕੇ।
ਕਿਹੜੀ ਜਗ੍ਹਾ ਜਾਣਾ ਹੁਣ?
ਆਪਣੀ ਭਾਈ ਨਿਊਜ਼ੀਲੈਂਡ ਦੀ ਸਿਲੈਕਸ਼ਨ ਹੋ ਗਈ ਆ ਫੇਰ ਅਕਤੂਬਰ 'ਚ ਭਾਜੀ।
ਫਿਰ ਦੁਬਾਰਾ ਹੋ ਗਈ ਹੈ ਨਾ। ਕਦੋਂ ਕਦੋਂ ਜਾਣਾ?
ਅਕਤੂਬਰ 'ਚ ਭਾਜੀ। ਹਾਂਜੀ ਭਾਜੀ।
ਸੁਰਿੰਦਰ ਸਿੰਘ ਬਾਜਵਾ, ਫੂਲੇਵਾਲ।
ਕਿਹੜਾ ਪਿੰਡ ਹੈ ਜੀ ਇਹ? ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਵਾ ਅਹ, ਕਬੱਡੀ ਦਾ ਜਿਹੜਾ ਟੂਰਨਾਮੈਂਟ ਜਿਹੜਾ ਵਾ ਅਹ, ਬਾਹਰ ਵਿਦੇਸ਼ ਦੇ ਵਿੱਚ ਖੇਡ ਕੇ ਆਇਆ?
ਅਸੀਂ ਦੱਸ ਹੀ ਨਹੀਂ ਸਕਦੇ ਵੀ ਸਾਨੂੰ ਇੰਨੀ ਕੁ ਖੁਸ਼ੀ ਆ ਵੀ ਇਹ ਮੁੰਡੇ ਨੇ ਸਾਡੇ ਫੂਲੇਵਾਲ ਦਾ ਨਾਂ ਰੋਸ਼ਨ ਕੀਤਾ। ਸਾਨੂੰ ਬਹੁਤ ਬਹੁਤ ਖੁਸ਼ੀ ਆ ਵੀ ਅਸੀਂ ਸਾਰੇ ਬੱਚੇ ਤੱਕ, ਬੀਬੀਆਂ ਤੱਕ, ਸਾਡੇ ਸਾਰੇ ਖੁਸ਼ ਆ ਵੀ ਇਹ ਬੱਚੇ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ। ਤੇ ਅਸੀਂ ਜੋ ਵੀ ਇਹ ਕਰਦਾ, ਅਸੀਂ ਅੱਗੇ ਵੀ ਇਹਦੇ ਨਾਲ ਸਹਿਯੋਗ ਦੇਈਦਾ ਜਿੰਨੇ ਜੋਗੇ ਹੈਗੇ ਆ। ਗਾਂਹ ਵੀ ਜਿੱਦਾਂ ਹੋਏਗਾ ਅਸੀਂ ਵੱਧ ਤੋਂ ਵੱਧ ਇਹਦੇ ਨਾਲ ਕਰਾਂਗੇ। ਤੇ ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ੇ ਤੇ ਬੁਲੰਦੀਆਂ ਨੂੰ ਜਾਏ, ਵਧੀਆ ਕਾਰੋਬਾਰ ਕਰੇ ਤੇ ਸੋਹਣਾ ਮੁੰਡਾ ਖੇਡਦਾ ਆ, ਕੋਈ ਸਿਫਤ ਨਹੀਂ ਇਹਦੀ ਕਰਨ ਵਾਲੀ। ਪਰਿਵਾਰ ਬਹੁਤ ਵਧੀਆ। ਭਲਵਾਨ ਦਾ ਧੰਨਵਾਦ ਜ਼ਿਆਦਾ ਵੀ ਜਿਹਨੇ ਮੁੰਡਾ ਇਦਾਂ ਦਾ ਫੂਲੇਵਾਲ ਨੂੰ ਦਿੱਤਾ। ਭਲਵਾਨ ਦਾ ਧੰਨਵਾਦ ਸਭ ਤੋਂ ਜ਼ਿਆਦਾ। ਹਾਂ।
ਰਹਿਮਤ ਅਲੀ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਬੇਟਾ ਅਹ, ਕਬੱਡੀ ਟੂਰਨਾਮੈਂਟ ਜਿਹੜਾ ਵਾ ਵਿਦੇਸ਼ ਦੇ ਵਿੱਚ ਖੇਡ ਕੇ ਆਇਆ ਵਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਤਾਂ ਇਹੋ ਗੱਲ ਕਵਾਂਗਾ ਕਿ ਬਹੁਤ ਬਹੁਤ ਧੰਨਵਾਦ ਆਪਣੇ ਪਿੰਡ ਦੇ ਸਹਿਯੋਗ ਦਾ, ਕਿ ਪਿੰਡ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ ਆ। ਤੇ ਮੈਂ ਇਹ ਕਵਾਂਗਾ ਕਿ ਅੱਗੇ ਵੀ ਇਸ ਪਿੰਡ ਦਾ ਨਾਂ ਜਿਹੜਾ ਆ ਇੱਦਾਂ ਹੀ ਉੱਚਾ ਕਰਦਾ ਰਹੇ, ਇੱਦਾਂ ਹੀ ਚੱਲਦਾ ਰਹੇ, ਇੱਦਾਂ ਹੀ ਵਧੀਆ ਖੇਡਦਾ ਰਹੇ ਤੇ ਪਿੰਡ ਦਾ ਨਾਂ ਜਿਹੜਾ ਰੋਸ਼ਨ ਹੁੰਦਾ ਰਹੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਘੁਲਦਾ ਰਿਹਾ ਪਹਿਲੋਂ, ਫਿਰ ਹੁਣ ਆਪਣਾ ਕਾਰੋਬਾਰ ਬਸ।
ਕੁਸ਼ਤੀ ਕਰਦੇ ਸੀ ਪਹਿਲਾਂ।
ਤੇ ਇਹ ਕਿੱਦਾਂ ਲੱਗ ਰਿਹਾ, ਕਿਉਂਕਿ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹ ਜਾਂ ਤਾਂ ਮੋਬਾਈਲਾਂ ਤੇ ਲੱਗੇ ਹੋਏ ਆ ਜਾਂ ਅਹ, ਨਸ਼ੇ ਪੱਤੇ ਤੇ ਲੱਗੇ ਹੋਏ ਆ, ਪਰ ਅਹ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ
ਤੁਸੀਂ ਵੀ ਘੁਲਦੇ ਰਹੇ ਹੋ, ਹੁਣ ਤੁਹਾਡਾ ਬੇਟਾ ਜਿਹੜਾ ਵਾ ਉਹ, ਅਹ, ਕਬੱਡੀ ਦੇ ਵਿੱਚ ਆ, ਅਹ, ਆਉਣ ਵਾਲੇ ਸਮੇਂ ਦੇ ਵਿੱਚ ਅਹ, ਕਿੱਦਾਂ ਦੇ ਹੋਰ ਇਹ ਅਹ, ਜੇ ਆਪਾਂ ਗੱਲ ਕਰੀਏ ਅਹ, ਹੋਰ ਕਿੱਥੇ ਕਿੱਥੇ ਖੇਡ ਰਹੇ ਜਾਗੇ?
ਬਹੁਤ ਜੀ ਉਮੀਦ ਹੈ ਕਿ ਸਾਰੇ ਹੀ ਵਰਲਡ 'ਚ ਵੀ ਖੇਡੂਗਾ ਔਰ ਬਾਹਰ ਵੀ ਸਾਰੇ ਮੁਲਕਾਂ 'ਚ ਖੇਡੂਗਾ। ਅੱਗੇ ਆ ਭਾਣਜਾ ਮੇਰਾ ਇਹ ਵੀ ਖੇਡ ਕੇ ਆਇਆ, ਪੁੱਤ ਮੇਰਾ ਇਹ ਵੀ ਖੇਡ ਕੇ ਆਇਆ। ਜਿੱਦਾਂ ਸਾਡਾ ਪ- ਸਾਰਾ ਪਰਿਵਾਰ, ਹੋਰ ਵੀ ਪਰਿਵਾਰ ਜਿੱਦਾਂ ਖੇਡਦਾ ਪਿਆ ਆ, ਫਰਿਆਦ ਹੋਣੀ ਉਹ ਵੀ ਸਾਡਾ ਪਰਿਵਾਰ ਆ, ਲੇਕਿਨ ਆਪਣੇ ਪਰਿਵਾਰ 'ਚ ਵੀ ਸਾਰੇ ਖੇਡਦੇ ਪਏ ਆ। ਤੇ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ।